ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਹਿਜਰਾਂ ਦੇ ਫੱਟ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਕਰਮਜੀਤ ਕੌਰ ਨੇ। ਪਹਿਲਾ ਭਾਗ ਤੁਸੀਂ ਸੁਣਿਆ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਗੁਰਨਾਮ ਬਹੁਤ ਪਿਆਰ ਨਾਲ ਦੀਪ ਨੂੰ ਗਲਵੱਕੜੀ ਪਾਉਂਦੇ ਹੋਏ, ਕਿਉਂ ਬਈ ਚੋਬਰਾ, ਆ ਗਈ ਯਾਦ ਬਾਈ ਦੀ? ਸੱਤ ਸਮੁੰਦਰੋਂ ਪਾਰ ਜਾ ਕੇ ਆ ਕੇ ਬਹਿ ਗਿਆ। ਦੀਪ ਹੱਸਦੇ ਹੋਏ, ਗੁਰਨਾਮ ਬਾਈ, ਯਾਦ ਤਾਂ ਆਉਣਾ ਹੀ ਸੀ, ਵੱਡਾ ਬਾਈ ਜੋ ਸੀ ਮੇਰਾ ਤੂੰ, ਤੇਰੇ ਬਗੈਰ ਦਿਲ ਥੋੜ੍ਹੀ ਲੱਗਦਾ। ਦੀਪ, ਮੇਰਾ ਵੀ ਤੈਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਸੀ, ਮੈਂ ਆਉਣਾ ਵੀ ਸੀ, ਪਰ ਤੈਨੂੰ ਪਤਾ ਕਿੰਨਾ ਕੰਮ ਹੁੰਦਾ, ਮੇਰੇ ਤੋਂ ਬਿਨਾਂ ਘਰ ਵਿੱਚ ਬਹੁਤ ਕੰਮ ਹੁੰਦੇ ਨੇ, ਕੋਈ ਨਹੀਂ ਕਰ ਪਾਉਂਦਾ। ਦੀਪ ਪੁੱਤ, ਤੁਸੀਂ ਕਰੋ ਗੱਲ, ਮੈਨੂੰ ਥੋੜ੍ਹਾ ਗੁਆਂਢ 'ਚ ਕੰਮ ਐ, ਆਈ ਮੈਂ ਹੁਣੀ ਜਾ ਕੇ। ਨਿੱਕੀ ਵੀ ਕਾਲਜ 'ਚੋਂ ਆਉਣ ਵਾਲੀ ਐ, ਮਿਲ ਕੇ ਜਾਵੀਂ, ਨਹੀਂ ਤਾਂ ਲੜਾਈ ਕਰੂ ਤੇਰੇ ਨਾਲ। ਤੇਜ ਕੌਰ ਇੰਨਾ ਕਹਿ ਕੇ ਹੱਸ ਪੈਂਦੀ ਹੈ, ਪਰ ਗੁਰਨਾਮ ਦੀਪ ਨੂੰ ਰਾਤ ਇੱਥੇ ਰਹਿਣ ਦਾ ਕਹਿ ਕੇ ਰੱਖ ਲੈਂਦਾ ਹੈ। ਤੇਜ ਕੌਰ ਘਰ ਤੋਂ ਬਾਹਰ ਚਲੀ ਜਾਂਦੀ ਹੈ। ਗੁਰਨਾਮ ਦੀਪ ਘਰ ਅੰਦਰ ਦਾਖਲ ਹੁੰਦੇ ਹੋਏ ਉੱਪਰ ਚੁਬਾਰੇ ਵਾਲੇ ਕੋਠੇ ਵਿੱਚ ਚੜ੍ਹ ਜਾਂਦੇ ਨੇ। ਦੀਪ, ਹੋਰ ਸੁਣਾ ਫਿਰ, ਕਿਵੇਂ ਨੇ ਕੈਲਗਰੀ ਕੈਨੇਡਾ ਦੀਆਂ ਗੋਰੀਆਂ? ਤੂੰ ਤਾਂ ਜੀਅ ਲਗਾ ਲਿਆ ਲੱਗਦਾ ਉੱਥੇ। ਦੀਪ ਹੱਸਦੇ ਹੋਏ, ਬਾਈ ਤੂੰ ਵੀ ਨਾ, ਉੱਥੇ ਕਿੱਥੇ ਗੋਰੀਆਂ ਨੂੰ ਤੱਕਣ ਦਾ ਵਕਤ, ਕੰਮ ਹੀ ਕੰਮ। ਪੰਜਾਬ ਵਰਗੀ ਐਸ਼ ਨਹੀਂ ਮਿਲਣੀ ਤੇ ਨਾਲੇ ਤੈਨੂੰ ਸਭ ਪਤਾ ਮੇਰੇ ਬਾਰੇ। ਦੀਪ, ਤੂੰ ਅਜੇ ਵੀ ਉਹਨਾਂ ਘੁੰਮਣ ਘੇਰੀਆਂ 'ਚ ਹੀ ਪਿਆ, ਤੂੰ ਰੌਣਕ ਨੂੰ ਭੁੱਲਿਆ ਨਹੀਂ ਅਜੇ ਤੱਕ? ਬਾਈ, ਭੁੱਲਿਆ ਤਾਂ ਉਸ ਨੂੰ ਜਾਂਦਾ ਹੈ ਜੋ ਸਰੀਰ ਦਾ ਹਿੱਸਾ ਨਾ ਹੋਵੇ। ਰੌਣਕ ਤਾਂ ਮੇਰਾ ਦਿਲ ਹੈ ਤੇ ਮੇਰੀ ਰੂਹ ਅੱਜ ਵੀ ਉਸ ਦੀ ਹੋਈ ਹੈ। ਦੀਪ ਨੂੰ ਸਮਝਾਉਂਦੇ ਹੋਏ ਗੁਰਨਾਮ ਕਹਿੰਦਾ, ਕਮਲਿਆ, ਕਿਹੜੀ ਦੁਨੀਆ 'ਚੋਂ ਰਹਿੰਦਾ ਤੂੰ? ਇੱਥੇ ਅੱਖ ਝਪਕਦੇ ਆਪਣੇ ਬਦਲ ਜਾਂਦੇ ਨੇ। ਉਹ ਤਾਂ ਫਿਰ ਵੀ ਬੇਗਾਨੀ ਸੀ, ਅਗਲੀ ਨੇ ਗੁਰੀ ਵਰਗੇ ਮੁੰਡੇ ਨੂੰ ਪਸੰਦ ਕੀਤਾ ਤੇ ਕੋਲ ਖੜ੍ਹਾ ਦੇਖਦਾ ਹੀ ਰਿਹਾ ਸੀ। ਯਾਦ ਹੈ ਕਿ ਭੁੱਲ ਗਿਆ ਤੂੰ? ਤੂੰ ਹੀ ਤਾਂ ਆ ਕੇ ਸਭ ਨੂੰ ਦੱਸਿਆ ਸੀ। ਦੀਪ ਮੁਸਕਰਾਉਂਦੇ ਹੋਏ ਕਹਿੰਦਾ, ਹਾਂ ਦੱਸਿਆ ਤਾਂ ਸੀ, ਉਦੋਂ ਤੇ ਹੁਣ 'ਚ ਫਰਕ ਹੈ। ਦੇਖ ਕੁਦਰਤ ਦੇ ਰੰਗ ਵਾਰੀ, 5 ਸਾਲ ਬਾਅਦ ਅੱਜ ਉਹ ਮੈਨੂੰ ਬੱਸ 'ਚ ਮਿਲੀ। ਗੁਰਨਾਮ ਸਿੰਘ ਹੈਰਾਨ ਹੁੰਦੇ ਹੋਏ ਕਹਿੰਦਾ, ਕੀ ਕਿਹਾ ਤੂੰ? ਰੌਣਕ ਨੂੰ ਮਿਲਿਆ?
ਹਾਂ ਬਾਈ, ਪਰ ਜਿਸ ਰੌਣਕ ਨੂੰ ਮੈਂ ਜਾਣਦਾ ਸੀ, ਇਹ ਰੌਣਕ ਮੈਨੂੰ ਉੱਦਾਂ ਦੀ ਨਹੀਂ ਲੱਗੀ। ਕਿਉਂ, ਅਜਿਹਾ ਕੀ ਹੋਇਆ? ਪਤਾ ਨਹੀਂ ਬਾਈ, ਮੈਂ ਬੁਲਾਇਆ ਵੀ ਉਸਨੂੰ, ਪਰ ਉਹ ਤਾਂ ਅਣਜਾਣ ਵਾਂਗ ਮਿਲੀ। ਸ਼ਾਇਦ ਉਸਦਾ ਬਾਪੂ ਨਾਲ ਸੀ ਤਾਂ ਚੱਜ ਨਾਲ ਨਹੀਂ ਬੋਲੀ। ਪਰ ਮੇਰੀਆਂ ਅੱਖਾਂ ਨੇ ਜੋ ਦੇਖਿਆ, ਜਿਵੇਂ ਉਹ ਬਹੁਤ ਦੁਖੀ ਸੀ ਆਪਣੀ ਜ਼ਿੰਦਗੀ 'ਚੋਂ। ਉਸ ਦੇ ਬੇਜਾਨ ਚਿਹਰੇ ਉੱਪਰ ਅੱਖਾਂ ਦੀ ਲਾਲੀ ਦੱਸ ਰਹੀ ਸੀ ਤੇ ਉਹ ਬਹੁਤ ਰੋਈ ਹੋਈ ਲੱਗਦੀ ਸੀ। ਕੋਈ ਤਾਂ ਕੋਈ ਗੱਲ ਜ਼ਰੂਰ ਹੈ ਬਾਈ। ਗੁਰਨਾਮ ਦੀਪ ਦੇ ਮੋਢੇ ਉੱਪਰ ਆਪਣਾ ਹੱਥ ਰੱਖਦੇ ਹੋਏ ਕਹਿੰਦਾ ਹੈ, ਦੇਖ ਦੀਪ, ਉਹ ਹੁਣ ਮੈਰਿਡ ਹੈ, ਹੋ ਸਕਦਾ ਹੈ ਕੋਈ ਪ੍ਰੋਬਲਮ ਹੋਵੇ ਘਰ ਵਿੱਚ ਉਸਦੇ ਯਾਰ, ਪਰ ਤੈਨੂੰ ਇਹਨਾਂ ਗੱਲਾਂ ਨੂੰ ਛੱਡ, ਆਪਣੇ ਬਾਰੇ ਸੋਚਣਾ ਚਾਹੀਦਾ ਤੈਨੂੰ। ਦੀਪ ਉਦਾਸ ਮਨ ਨਾਲ, ਪਰ ਜੋ ਹੋ ਨਹੀਂ ਸਕਦਾ ਮੈਂ ਕਿਵੇਂ ਕਰਾਂ? ਇਹ ਦਿਲਾਂ ਰੂਹਾਂ ਦੀ ਮੁਹੱਬਤ ਹੈ। ਬੇਸ਼ੱਕ ਇੱਕ ਪਾਸੇ ਦੀ ਮੁਹੱਬਤ ਸੀ। ਕੀ ਹੋਇਆ ਕਿ ਰੌਣਕ ਨੇ ਮੈਨੂੰ ਕਦੇ ਨਹੀਂ ਚੁਣਿਆ, ਪਰ ਮੈਂ ਹਮੇਸ਼ਾ ਉਸ ਦੀ ਉਡੀਕ ਕੀਤੀ ਤੇ ਅੱਜ ਵੀ ਹੈ। ਗੁਰਨਾਮ ਮਨ ਹੀ ਮਨ ਅੰਦਰ ਖੁਦ ਨਾਲ, ਨਹੀਂ, ਦੀਪ ਨੂੰ ਗੁਰੀ ਬਾਰੇ ਕੁਝ ਦੱਸਣਾ ਜ਼ਰੂਰੀ ਨਹੀਂ ਸਮਝਦਾ। ਫਿਰ ਇਹ ਰੌਣਕ ਨੂੰ ਸਹਾਰਾ ਦੇਣ ਪੁੱਜ ਜਾਏਗਾ। ਪਹਿਲਾਂ ਹੀ ਦੀਪ ਨੇ ਇੰਨੇ ਸਾਲ ਆਪਣੀ ਜ਼ਿੰਦਗੀ ਦੇ ਰੌਣਕ ਖਾਤਰ ਖਰਾਬ ਕਰ ਲਏ ਹਨ। ਗੁਰਨਾਮ ਨੂੰ ਸੋਚਾਂ ਵਿੱਚ ਖੋਇਆ ਦੇਖ ਕੇ ਦੀਪ ਉਸ ਨੂੰ ਮੋਢੇ ਤੋਂ ਹਲੂਣਦਾ ਹੈ, ਬਾਈ ਕਿੱਥੇ ਖੋ ਗਿਆ? ਕੁਝ ਤਾਂ ਬੋਲ। ਓਹੋ ਦੀਪ, ਤੂੰ ਵੀ ਕੀ ਗੱਲਾਂ ਲੈ ਕੇ ਬਹਿ ਗਿਆ? ਇੰਨੇ ਸਾਲਾਂ ਬਾਅਦ ਮਿਲੇ ਹਾਂ, ਚੱਲ ਪਾਰਟੀ ਕਰਦੇ ਹਾਂ। ਦੀਪ ਹੋਰ ਕੁਝ ਬੋਲਦਾ, ਇੰਨੇ ਨੂੰ ਗੁਰਨਾਮ ਦੀ ਛੋਟੀ ਭੈਣ ਨਿੱਕੀ ਘਰ ਆ ਜਾਂਦੀ ਹੈ। ਦੀਪ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਸ਼ਾਮ ਖਤਮ ਹੋ ਜਾਂਦੀ ਹੈ। ਦੀਪ ਤੇ ਗੁਰਨਾਮ ਮੰਜੇ ਉੱਪਰ ਬੈਠੇ ਹਾਸਾ ਮਜ਼ਾਕ ਕਰ ਰਹੇ ਹਨ। ਦੀਪ ਦੀ ਭੂਆ ਤੇਜ ਕੌਰ ਉਹਨਾਂ ਲਈ ਰਾਤ ਦੀ ਰੋਟੀ ਤਿਆਰ ਕਰਦੀ ਹੈ ਤੇ ਗੁਰਨਾਮ ਦੀ ਭੈਣ ਨਿੱਕੀ ਥਾਲੀ ਵਿੱਚ ਰੋਟੀ ਪਾ ਕੇ ਦੀਪ ਅਤੇ ਗੁਰਨਾਮ ਨੂੰ ਫੜਾ ਦਿੰਦੀ ਹੈ। ਚੁੱਲ੍ਹੇ ਉੱਪਰ ਰੋਟੀ ਬਣਾਉਂਦੀ ਤੇਜ ਕੌਰ ਗੁਰਨਾਮ ਨੂੰ ਕਹਿੰਦੀ ਹੈ, ਗੁਰਨਾਮ, ਤੈਨੂੰ ਕੁਝ ਪਤਾ ਲੱਗਿਆ? ਗੁਰਨਾਮ ਰੋਟੀ ਖਾਂਦੇ ਹੋਏ ਬੋਲਿਆ, ਬੇਬੇ, ਕੀ ਪਤਾ ਲੱਗਣਾ? ਕਦੇ ਆਲੇ ਦੁਆਲੇ ਦੀ ਖਬਰ ਵੀ ਰੱਖ ਲਿਆ ਕਰ। ਗੁਰਨਾਮ ਥੋੜ੍ਹਾ ਮੁਸਕਰਾ ਕੇ, ਮੈਂ ਤਾਂ ਪੂਰੀ ਖਬਰ ਰੱਖਦਾ ਬੇਬੇ। ਤੈਨੂੰ ਪਤਾ ਹੈ, ਕੱਲ੍ਹ ਆਪਣਾ ਭਈਆ ਖਾਲ 'ਚੋਂ ਪਾਣੀ ਮੋੜਨ ਲੱਗਾ ਤਾਂ ਵਿਚਾਰੇ ਦਾ ਪੈਰ ਤਿਲਕ ਗਿਆ ਵੱਟ ਤੋਂ, ਤੇ ਕਮੀਣਾ ਆਪਣੀ ਘਰਵਾਲੀ ਨੂੰ ਗਾਲਾਂ ਕੱਢਣ ਲੱਗ ਪਿਆ। ਜਦੋਂ ਮੈਂ ਪੁੱਛਿਆ ਕਿ ਤਿਲਕਿਆ ਤੂੰ ਆਪਣੀ ਗਲਤੀ ਨਾਲ, ਤਾਂ ਕਹਿੰਦਾ ਸਰਦਾਰ ਜੀ, ਇਸੀ ਮੇਂ ਵੀ ਉਸੀ ਕੀ ਗਲਤੀ ਹੈ। ਉਹ ਰੋਜ਼ ਰਾਤ ਕੋ ਮੁਝੇ ਮੰਜੇ ਸੇ ਗਿਰਾ ਦੇਤੀ ਹੈ ਔਰ ਰਾਤ ਭਰ ਘਰਾਟੇ ਮਾਰਤੀ ਹੈ।
ਗੁਰਨਾਮ ਇਹ ਕਹਿ ਕੇ ਖੂਬ ਹੱਸਦਾ ਹੈ। ਤੇਜ ਕੌਰ ਆਪਣੇ ਮੱਥੇ 'ਤੇ ਹੱਥ ਮਾਰਦੀ ਹੋਈ, ਦੁਰਫਿੱਟੇ ਮੂੰਹ ਗੁਰਨਾਮ, ਕਦੇ ਤਾਂ ਦੁਨੀਆਂਦਾਰੀ ਦੀ ਖ਼ਬਰ ਰੱਖ ਲਿਆ ਕਰ। ਦੀਪ ਥੋੜ੍ਹਾ ਹੱਸਦੇ ਹੋਏ ਬੋਲਿਆ, ਭੂਆ ਤੂੰ ਵੀ ਨਾ, ਸਾਧਾਂ ਵਰਗਾ ਤਾਂ ਹੈ ਮੇਰਾ ਬਾਈ, ਇਹਨੇ ਦੁਨੀਆਂਦਾਰੀ ਤੋਂ ਕੀ ਲੈਣਾ? ਤੇਜ ਕੌਰ ਆਕੜ ਕੇ ਬੋਲੀ, ਦੀਪ ਪੁੱਤ, ਦੁਨੀਆਂਦਾਰੀ ਦੀ ਖ਼ਬਰ ਰੱਖਣੀ ਵੀ ਜ਼ਰੂਰੀ ਐ, ਨਹੀਂ ਬਾਅਦ 'ਚੋਂ ਪਤਾ ਚੱਲਦਾ ਕਿ ਇਹ ਤਾਂ ਠੱਗੀ ਵੱਜ ਗਈ ਭਾਈ ਸਾਡੇ ਨਾਲ। ਅੱਜ ਕੱਲ੍ਹ ਦੇ ਜ਼ਮਾਨੇ 'ਚੋਂ ਇਹ ਸਾਧਾਂ ਵਾਲੇ ਸੁਭਾਅ ਨੂੰ ਕੋਈ ਨਹੀਂ ਪੁੱਛਦਾ। ਗੁਰਨਾਮ ਥੋੜ੍ਹਾ ਹੱਸਦੇ ਹੋਏ ਬੋਲਿਆ, ਬੇਬੇ ਤੂੰ ਵੀ ਨਾ ਹੱਦ ਕਰ ਦਿੰਨੀ ਐ। ਤੇਰੀ ਇਸ ਦੁਨੀਆਂਦਾਰੀ 'ਚੋਂ ਕੀ ਭਾਣਾ ਵਰਤ ਗਿਆ? ਚੰਗੀ ਭਲੀ ਤਾਂ ਤੁਸੀਂ ਤੁਰੇ ਫਿਰਦੇ ਹੋ। ਗੁਰਨਾਮ ਨੇ ਬੇਪਰਵਾਹ ਹੁੰਦੇ ਹੋਏ ਕਿਹਾ। ਤੇਜ ਕੌਰ ਮੱਥੇ 'ਤੇ ਤਿਉੜੀ ਚਾੜ੍ਹ ਲੈਂਦੀ ਹੈ ਤੇ ਕਹਿੰਦੀ ਹੈ, ਤੈਨੂੰ ਪਤਾ ਹੈ ਉਹ ਆਪਣੀ ਮਿੰਦੂ ਦਾ ਦਿਓਰ ਹੈ ਨਾ ਭੋਲਾ, ਉਸ ਨੇ ਮਲੋਟ ਦੀ ਇੱਕ ਚਿੱਟ ਕੰਪਨੀ 'ਚੋਂ ਪੈਸਾ ਲਗਾਇਆ ਸੀ ਕਿ ਡਬਲ ਹੋ ਜਾਵੇ। ਅੱਜ ਉਸ ਦੀ ਤਰੀਕ ਸੀ। ਜੱਜ ਨੇ ਫੈਸਲਾ ਕੀਤਾ ਹੈ ਕਿ ਠੱਗੀ ਮਾਰਨ ਵਾਲੇ ਦੀ ਸਾਰੀ ਜਾਇਦਾਦ ਵੇਚ ਕੇ ਉਹਨਾਂ ਨੂੰ ਵਾਪਸ ਪੈਸੇ ਮਿਲਣਗੇ। ਤੇ ਇਹ ਵੀ ਸੁਣਿਆ ਤਰੀਕ 'ਤੇ ਉਸ ਦੀ ਪਤਨੀ ਆਈ ਸੀ, ਵਿਚਾਰੀ ਬਹੁਤ ਰੋਂਦੀ ਸੀ, ਕਿਸਮਤ ਹੀ ਫੁੱਟ ਗਈ ਉਸ ਦੀ ਵਿਚਾਰੀ ਦੀ। ਪਤਾ ਹੈ ਉਸ ਦਾ ਪਤੀ ਜਿਸ ਦਾ ਨਾਮ ਗੁਰੀ ਸੀ, ਵਿਦੇਸ਼ ਭੱਜ ਗਿਆ। ਤੇਜ ਕੌਰ ਸਾਰਾ ਵਾਕਿਆ ਇੱਕੋ ਸਾਹ 'ਚੋਂ ਦੀਪ ਤੇ ਗੁਰਨਾਮ ਨੂੰ ਸੁਣਾ ਦਿੰਦੀ ਹੈ। ਪਰ ਗੁਰੀ ਦਾ ਨਾਮ ਸੁਣ ਦੀਪ ਦਾ ਸਿਰ ਘੁੰਮ ਗਿਆ। ਰੋਟੀ ਖਾਂਦੇ ਖਾਂਦੇ ਦੀਪ ਦੇ ਹੱਥ 'ਚੋਂ ਬੁਰਕੀ ਛੁੱਟ ਜਾਂਦੀ ਹੈ। ਉਹ ਗੁਰਨਾਮ ਵੱਲ ਬਹੁਤ ਗਹਿਰੀ ਨਜ਼ਰ ਨਾਲ ਦੇਖਦਾ ਹੋਇਆ ਕਹਿੰਦਾ ਹੈ, ਜਿਵੇਂ ਉਸ ਤੋਂ ਕੁਝ ਸਵਾਲਾਂ ਦੇ ਜਵਾਬ ਮੰਗ ਰਿਹਾ ਹੋਵੇ। ਫਿਰ ਦੀਪ ਆਪਣੀ ਭੂਆ ਨੂੰ ਆਪ ਮੁਹਾਰੇ ਸਵਾਲ ਕਰਨ ਲੱਗਦਾ ਹੈ, ਨਾ ਭੂਆ ਜੀ, ਤੁਸੀਂ ਕਿਵੇਂ ਜਾਣਦੇ ਹੋ ਭਾਈ ਗੁਰੀ ਨੂੰ? ਮਲੋਟ ਦਾ ਸੀ ਜੀ, ਕੀ ਪਤਾ ਹੋਰ ਕਿਤੋਂ ਦਾ ਹੋਵੇ। ਤੇਜ ਕੌਰ ਇੱਕਦਮ, ਲੈ ਪੁੱਤ, ਪੱਕੀ ਖ਼ਬਰ ਹੈ, ਮਲੋਟ ਤੋਂ ਹੀ ਸੀ। ਤੇ ਤੈਨੂੰ ਪਤਾ ਨਾਲ ਦੇ ਪਿੰਡ ਉਸਦੇ ਸਹੁਰੇ ਸੀ। ਆਪਣੇ ਪਿੰਡ ਤੋਂ ਲੰਬੜਦਾਰਾਂ ਦੀ ਸਕੀਰੀ ਉਸਦੇ ਸਹੁਰੇ ਪਰਿਵਾਰ ਨਾਲ ਹੈ। ਵਿਚਾਰਿਆਂ ਦੀ ਇਕੱਲੀ ਧੀ ਹੁਣ ਪੇਕੇ ਘਰ ਬੈਠੀ ਹੈ। ਰੱਬ ਉਸ ਬੱਚੀ 'ਤੇ ਮਿਹਰ ਕਰੇ। ਗੁਰਨਾਮ ਰੋਟੀ ਦੀ ਥਾਲੀ ਇੱਕ ਪਾਸੇ ਕਰਦੇ ਹੋਏ ਤੇਜ ਕੌਰ ਨੂੰ ਟੋਕਦੇ ਹੋਏ, ਬੇਬੇ ਤੂੰ ਵੀ ਨਾ ਕੀ ਗੱਲ ਕਰ ਲੈ ਕੇ ਬਹਿ ਜਾਂਦੀ ਐ। ਆਪਣਾ ਦੀਪ ਇੰਨੇ ਸਾਲਾਂ ਬਾਅਦ ਘਰ ਆਇਆ, ਕੋਈ ਹੋਰ ਗੱਲ ਕਰ ਲਓ। ਇੰਨੇ ਨੂੰ ਨਿੱਕੀ ਵਿਚਕਾਰੋਂ ਬੋਲਦੀ ਹੈ, ਹੋਰ ਕੀ ਬੇਬੇ, ਗੁਰਨਾਮ ਬਾਈ ਸਹੀ ਕਹਿੰਦਾ। ਨਾਲੇ ਦੀਪ ਵੀਰ ਨੇ ਇਹਨਾਂ ਗੱਲਾਂ ਤੋਂ ਕੀ ਲੈਣਾ? ਦੀਪ ਵੀਰੇ, ਤੂੰ ਸੁਣਾ ਵਿਦੇਸ਼ ਦੀ ਕੋਈ ਗੱਲ। ਨਿੱਕੀ ਨੇ ਦੀਪ ਵੱਲ ਦੇਖਦੇ ਹੋਏ ਕਿਹਾ, ਪਰ ਦੀਪ ਤਾਂ ਤੇਜ ਕੌਰ ਭੂਆ ਦੀਆਂ ਗੱਲਾਂ ਸੁਣ ਰਿਹਾ ਸੀ, ਹੋਰ ਹੀ ਦੁਨੀਆਂ ਵਿੱਚ ਖੋ ਗਿਆ ਸੀ ਤੇ ਉਸਦੇ ਦਿਲੋਂ ਦਿਮਾਗ ਉੱਪਰ ਹੁਣ ਰੌਣਕ ਦਾ ਚਿਹਰਾ ਛਪ ਗਿਆ ਸੀ। ਦੀਪ ਰੌਣਕ ਬਾਰੇ ਸੋਚ ਕੇ ਆਪਣੇ ਹੱਥ ਵਾਲੀ ਰੋਟੀ ਦੀ ਬੁਰਕੀ ਨੂੰ ਥਾਲੀ ਵਿੱਚ ਹੀ ਰੱਖ ਦਿੰਦਾ ਹੈ ਤੇ ਬਹੁਤ ਹੀ ਗੌਰ ਨਾਲ ਗੁਰਨਾਮ ਵੱਲ ਵੇਖਣ ਲੱਗਦਾ ਹੈ, ਜਿਵੇਂ ਕਹਿ ਰਿਹਾ ਹੋਵੇ, ਗੁਰਨਾਮ ਬਾਈ, ਤੂੰ ਰੌਣਕ ਬਾਰੇ ਮੇਰੇ ਤੋਂ ਲੁਕੋ ਕਿਉਂ ਰੱਖਿਆ? ਤੂੰ ਤਾਂ ਸਭ ਮੇਰੇ ਦਿਲ ਦੇ ਹਾਲ ਤੋਂ ਜਾਣੂ ਸੀ। ਗੁਰਨਾਮ ਉਸਦੀ ਤਿੱਖੀ ਨਜ਼ਰ ਨੂੰ ਨਾ ਸਹਿੰਦੇ ਹੋਏ ਉਸ ਦਾ ਮਨ ਬਹਿਲਾਉਣ ਲਈ, ਕੀ ਹੋਇਆ ਦੀਪ, ਤੂੰ ਰੋਟੀ ਖਾਣੀ ਕਿਉਂ ਬੰਦ ਕਰ ਦਿੱਤੀ? ਬੱਸ ਬਾਈ, ਭੂਆ ਦੀਆਂ ਗੱਲਾਂ ਨਾਲ ਮਨ ਭਰ ਗਿਆ, ਮੈਂ ਰੋਟੀ ਹੋਰ ਨਹੀਂ ਖਾਣੀ। ਦੀਪ ਇੰਨਾ ਕਹਿੰਦਾ ਹੋਇਆ ਉੱਥੋਂ ਉੱਠ ਕਮਰੇ ਵੱਲ ਚਲਾ ਜਾਂਦਾ ਹੈ। ਤੇਜ ਕੌਰ ਤੇ ਨਿੱਕੀ ਦੋਵੇਂ ਉਸ ਨੂੰ ਜਾਂਦੇ ਹੋਏ ਦੇਖਦੀਆਂ ਰਹਿੰਦੀਆਂ ਹਨ, ਪਰ ਗੁਰਨਾਮ ਆਪਣੀ ਬੇਬੇ ਨੂੰ ਕਹਿੰਦਾ ਹੈ, ਬੇਬੇ, ਤੈਨੂੰ ਕਦੋਂ ਦਾ ਕਹਿ ਰਿਹਾ ਹੋਰ ਕੋਈ ਗੱਲ ਕਰ ਲਿਆ ਕਰ, ਆਪਾਂ ਕੀ ਲੈਣਾ ਦੁਨੀਆਂਦਾਰੀ ਤੋਂ। ਦੇਖ ਲੈ ਵਿਚਾਰਾ ਦੀਪ ਰੋਟੀ ਖਾਂਦਾ ਖਾਂਦਾ ਰੋਟੀ ਛੱਡ ਕੇ ਤੁਰ ਗਿਆ। ਤੇਜ ਕੌਰ ਥੋੜ੍ਹਾ ਖਿਝ ਕੇ, ਗੁਰਨਾਮ, ਮੈਂ ਕਿਹੜਾ ਕੋਈ ਉਸਨੂੰ ਮਾੜੀ ਗੱਲ ਕਹਿ ਦਿੱਤੀ ਜੋ ਰੋਟੀ ਛੱਡ ਗਿਆ? ਜਾ, ਜਾ ਕੇ ਦੇਖ ਉਸਨੂੰ ਹੁਣ। ਬੇਬੇ, ਤੈਨੂੰ ਪਤਾ ਵੀ ਹੈ ਇਹ ਗੁਰੀ ਕੌਣ ਹੈ? ਜੇ ਤੈਨੂੰ ਪਤਾ ਨਹੀਂ ਤਾਂ ਚੁੱਪ ਕਰ ਜਾਣਾ ਸੀ ਨਾ। ਹੁਣ ਦੀਪ ਦਾ ਹਾਲ ਤੈਨੂੰ ਪਤਾ ਨਹੀਂ ਲੱਗਣਾ ਕੀ ਹੋ ਜਾਣਾ ਉਸਨੂੰ। ਲੈ ਭਲਾ, ਇਸ ਵਿੱਚ ਹਾਲ ਕੀ ਹੋਣਾ? ਮੈਂ ਕੋਈ ਮਾੜੀ ਗੱਲ ਕੀਤੀ ਹੈ? ਚੰਗੀ ਗੱਲ ਹੀ ਕੀਤੀ ਹੈ ਮੈਂ ਤਾਂ। ਗੁਰਨਾਮ ਪੂਰਾ ਤਪ ਜਾਂਦਾ ਹੈ ਆਪਣੀ ਬੇਬੇ ਦੀ ਇਸ ਗੱਲ ਤੋਂ ਤੇ ਨਿੱਕੀ ਵੀ ਆਪਣੀ ਬੇਬੇ ਨੂੰ ਚੁੱਪ ਕਰਾਉਂਦੀ ਹੋਈ ਕਹਿੰਦੀ ਹੈ, ਬੇਬੇ, ਜੇ ਵੀਰ ਤੈਨੂੰ ਰੋਕ ਰਹੇ ਸੀ ਕੋਈ ਗੱਲ ਤਾਂ ਜ਼ਰੂਰ ਹੋਵੇਗੀ ਨਾ। ਚੱਲੋ ਹੁਣ ਬੱਸ ਕਰੋ। ਬੇਬੇ, ਤੂੰ ਰੋਟੀ ਖਾ, ਮੈਂ ਦੇਖ ਕੇ ਆਉਂਦੀ ਹਾਂ ਦੀਪ ਵੀਰ ਨੂੰ। ਪਰ ਗੁਰਨਾਮ ਨਿੱਕੀ ਨੂੰ ਦੀਪ ਕੋਲ ਜਾਣ ਤੋਂ ਮਨ੍ਹਾ ਕਰ ਦਿੰਦਾ ਹੈ ਤੇ ਆਪਣੀ ਰੋਟੀ ਵਾਲੀ ਥਾਲੀ ਨੂੰ ਇੱਕ ਪਾਸੇ ਰੱਖ ਕੇ ਉਹ ਵੀ ਦੀਪ ਕੋਲ ਅੰਦਰ ਚਲਾ ਜਾਂਦਾ ਹੈ। ਕਮਰੇ ਵਿੱਚ ਦਾਖਲ ਹੁੰਦੇ ਹੋਏ ਉਸ ਨੂੰ ਸਿਸਕੀਆਂ ਦੀ ਆਵਾਜ਼ ਸੁਣਾਈ ਦਿੱਤੀ। ਗੁਰਨਾਮ ਘਬਰਾ ਕੇ ਦੌੜਿਆ ਹੋਇਆ ਦੀਪ ਕੋਲ ਜਾਂਦਾ ਹੈ ਤੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਭਰ ਲੈਂਦਾ ਹੈ। ਹੈਂ, ਕਮਲਾ ਨਾ ਹੋਵੇ, ਝੱਲਿਆਂ ਵਾਂਗ ਰੋ ਰਿਹਾ ਹੈ। ਛੋਟੇ ਵੀਰ, ਕੀ ਹੋਇਆ? ਦੀਪ ਦੀਆਂ ਹੋਰ ਭੁੱਬਾਂ ਨਿਕਲ ਜਾਂਦੀਆਂ ਨੇ। ਬਾਈ, ਬਾਈ। ਦੀਪ ਦੀਆਂ ਅੱਖਾਂ ਸਾਫ਼ ਕਰਦੇ ਹੋਏ, ਦੀਪ, ਜੋ ਤੇਰਾ ਕੱਲ੍ਹ ਸੀ, ਵੀਰ ਬਣ ਕੇ ਹੁਣ ਯਾਦ ਨਾ ਕਰ। ਬਥੇਰਾ ਕੁਝ ਸਹਿ ਲਿਆ ਤੂੰ, ਬਸ ਮਨ ਵਿੱਚੋਂ ਕੱਢ ਦੇ ਰੌਣਕ ਨੂੰ।
ਇੰਨੇ ਸਾਲ ਤੱਕ ਤਾਂ ਤੈਨੂੰ ਭੁੱਲ ਜਾਣੀ ਚਾਹੀਦੀ ਸੀ ਉਹ। ਸਿਸਕਦੇ ਹੋਏ ਦੀਪ ਕਹਿੰਦਾ, ਗੁਰਨਾਮ ਬਾਈ, ਇਹ ਬਹੁਤ ਮੁਸ਼ਕਲ ਹੈ ਮੇਰੇ ਲਈ। ਬੇਸ਼ੱਕ ਮੈਂ ਕੋਹਾਂ ਦੂਰ ਹੋ ਗਿਆ, ਪਰ ਮੇਰਾ ਦਿਲ ਅੱਜ ਵੀ ਰੌਣਕ ਲਈ ਧੜਕਦਾ ਹੈ। ਪਰ ਮੈਂ ਤੇਰੇ ਨਾਲ ਨਾਰਾਜ਼ ਜ਼ਰੂਰ ਹਾਂ। ਮੈਨੂੰ ਪਤਾ ਹੈ ਕਿ ਤੂੰ ਨਾਰਾਜ਼ ਕਿਉਂ ਹੈ। ਤੈਨੂੰ ਲੱਗਦਾ ਜੋ ਗੱਲਾਂ ਬੇਬੇ ਦੱਸ ਰਹੀ ਸੀ ਕਿ ਮੈਨੂੰ ਪਤਾ ਨਹੀਂ। ਪਹਿਲੇ ਦਿਨ ਤੋਂ ਗੁਰੀ ਬਾਰੇ ਮੈਨੂੰ ਸਭ ਕੁਝ ਪਤਾ ਲੱਗ ਗਿਆ ਸੀ। ਪਰ ਮਸਾਂ-ਮਸਾਂ ਤਾਂ ਅਸੀਂ ਸਭ ਨੇ ਤੈਨੂੰ ਦਲਦਲ 'ਚੋਂ ਬਾਹਰ ਕੱਢਿਆ ਸੀ। ਕੀ ਤੂੰ ਜਾਣਦਾ ਸੀ ਮੈਂ ਤੈਨੂੰ ਗੁਰੀ ਤੇ ਰੌਣਕ ਬਾਰੇ ਸਭ ਦੱਸ ਕੇ ਫਿਰ ਤੋਂ ਉਸੇ ਦਲਦਲ ਵਿੱਚ ਸੁੱਟ ਦਿੰਦਾ? ਦੀਪ ਨਾਰਾਜ਼ ਹੁੰਦੇ ਹੋਏ ਬੋਲਿਆ, ਬਾਈ, ਇੱਕ ਵਾਰੀ ਦੱਸ ਦੇ ਤਾਂ ਸਹੀ ਰੌਣਕ ਬਾਰੇ, ਉਹ ਵਿਚਾਰੀ ਇਕੱਲੀ ਸਭ ਦੁੱਖ ਸਹਿ ਰਹੀ ਹੈ ਗੁਰੀ ਕਰਕੇ। ਕਿਉਂ ਦੱਸ ਦਿੰਦਾ? ਤਾਂ ਜੋ ਤੂੰ ਫਿਰ ਤੋਂ ਕੈਨੇਡਾ ਵਿੱਚੋਂ ਆਪਣੀ ਸਾਰੀ ਜ਼ਿੰਦਗੀ ਖਤਮ ਕਰਕੇ ਵਾਪਸ ਇੰਡੀਆ ਆ ਜਾਂਦਾ? ਬਿਲਕੁਲ ਵੀ ਨਹੀਂ। ਪਰ ਫਿਰ ਵੀ। ਗੁਰਨਾਮ ਦੀਪ ਨਾਲ ਕੁਝ ਸਖਤੀ ਦਿਖਾਉਂਦੇ ਹੋਏ, ਦੇਖ ਦੀਪ, ਤੂੰ ਜੋ ਮਰਜ਼ੀ ਸੋਚ, ਜੋ ਮੈਨੂੰ ਸਹੀ ਲੱਗਿਆ ਮੈਂ ਉਹੀ ਕੀਤਾ। ਵੈਸੇ ਵੀ ਰੌਣਕ ਨੂੰ ਤੇਰੇ ਵਿੱਚ ਪਹਿਲੇ ਦਿਨ ਤੋਂ ਕੋਈ ਦਿਲਚਸਪੀ ਨਹੀਂ ਸੀ, ਇਹ ਤੂੰ ਵੀ ਜਾਣਦਾ ਚੰਗੀ ਤਰ੍ਹਾਂ। ਪਰ ਫਿਰ ਉਸ ਲਈ ਇੰਜ ਪਰੇਸ਼ਾਨ ਹੋਣਾ ਬੰਦ ਕਰ। ਮੈਨੂੰ ਗਲਤ ਨਾ ਸਮਝ ਮੇਰੇ ਛੋਟੇ ਵੀਰ। ਅੱਛਾ, ਮੈਂ ਆਇਆ ਹੁਣੀ ਦੁੱਧ ਦਾ ਗਲਾਸ ਲੈ ਕੇ। ਤੂੰ ਰੋਟੀ ਵੀ ਠੀਕ ਤਰੀਕੇ ਨਾਲ ਨਹੀਂ ਖਾਧੀ। ਮੈਨੂੰ ਚੰਗਾ ਨਹੀਂ ਲੱਗਿਆ ਇਹ ਸਭ ਕੁਝ। ਗੁਰਨਾਮ ਇੰਨਾ ਕਹਿ ਕੇ ਕਮਰੇ ਵਿੱਚੋਂ ਬਾਹਰ ਚਲਾ ਜਾਂਦਾ ਹੈ। ਪਰ ਗੁਰਨਾਮ ਦੀ ਇਹ ਗੱਲ ਦੀਪ ਦੇ ਦਿਲ ਨੂੰ ਚੀਰ ਦਿੰਦੀ ਹੈ। ਉਸ ਨੂੰ ਰੌਣਕ ਦਾ ਚਿਹਰਾ ਅੱਜ ਤੱਕ ਨਹੀਂ ਭੁੱਲਿਆ ਸੀ, ਜਦੋਂ ਉਸਨੇ ਰੌਣਕ ਨੂੰ ਪਹਿਲੀ ਵਾਰ ਕਾਲਜ ਵਿੱਚ ਦੇਖਿਆ ਸੀ। ਇਹ ਕਹਾਣੀ ਤੁਹਾਨੂੰ ਇੱਥੋਂ ਤੱਕ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪਲੀਜ਼ ਕਮੈਂਟ ਜ਼ਰੂਰ ਕਰਨੇ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।